ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੀਮੇਵਾਲਾ ਦੇ ਵਿੱਚ। ਕੀਮੇਵਾਲਾ ਪਿੰਡ ਆ ਜਿਹੜਾ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਤੇ ਇਸ ਪਿੰਡ ਨੂੰ ਤਹਿਸੀਲ ਲੱਗਦੀ ਆ ਜਿਹੜੀ ਮਿੱਤਰੋ ਜੀਰਾ। ਜੀਰੇ ਤੋਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਪਿੰਡ ਕੀਮੇਵਾਲਾ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਸਾਰੇ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ ਮਿੱਤਰੋ। ਤੇ ਵਿਕਾਊ ਇਸ ਕਰਕੇ ਆ, ਫੋਰਨ ਕੰਟਰੀ ਦੇ ਵਿੱਚ ਸਥਿਤੀ ਹੋਣ ਲੱਗੀ ਆ, ਖਾਲਸਾ ਪਰਿਵਾਰ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਵੀ ਜਿਹੜੇ ਤੁਹਾਨੂੰ ਵਿਖਾਉਣੇ ਆ ਮਿੱਤਰੋ, ਵੀ ਬੇਸ਼ੱਕ ਹਰਿਆਣੇ ਦੇ ਵਿੱਚ ਵੀ ਇਹੋ ਜਿਹੀਆਂ ਮੱਝਾਂ ਨਹੀਂ ਤੁਹਾਡੇ ਮੱਥੇ ਲੱਗਣੀਆਂ ਜਿਹੜੀਆਂ ਅੱਜ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਕੀਮੇਵਾਲਾ ਪਿੰਡ ਦੇ ਵਿੱਚ ਲਾ ਦੇਣੀਆਂ। ਦੋ ਮਈਆਂ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ ਐਨ ਹਾਜ਼ਰ ਨਾਜ਼ਰ, ਤੇ ਇੱਕ ਤੁਹਾਨੂੰ ਚੰਗੀ ਮਾਂ ਦੀ ਕੱਟੀ, ਚੰਗੇ ਪਿਓ ਵਾਲੇ ਪੱਖ ਤੋਂ ਆ, ਚੰਗੇ ਸੀਮਨ ਦੀ ਆ। ਡਿਟੇਲ ਦੇ ਲਾ ਦੇਣੀ ਆ। ਚਾਰ ਜਾਨਵਰ ਜੇ ਬੱਚਿਆਂ ਸਮੇਤ ਸੋਚਦੇ ਆ ਤਾਂ ਫਿਰ ਪੰਜ ਬਣਦੇ ਆ, ਤੇ ਬੱਚੇ ਦਸ ਕਰਮਈਆਂ ਦੇ ਮਗਰ ਆਉਣੇ ਹੀ ਆਉਣੀ ਆ ਜਦੋਂ ਸੱਜਣਾ ਸੂਈਆਂ। ਆਓ ਮਿਲਦੇ ਆ ਖਾਲਸਾ ਜੀ ਨਾਲ, ਕਰਦੇ ਆ ਆਪਾਂ ਮੁਲਾਕਾਤ। ਸਤਿ ਸ਼੍ਰੀ ਅਕਾਲ ਖਾਲਸਾ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖਾਲਸਾ ਜੀ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ।
ਹਾਂਜੀ
ਗੁਰਜੰਟ ਸਿੰਘ ਖਾਲਸਾ ਜੀ, ਫਿਰ ਜਾਨਵਰ ਵੇਚਣੇ ਆ ਹੈ ਜੀ?
ਹਾਂਜੀ, ਜਾਨਵਰ ਵੇਚਣੇ ਆ ਆਪਾਂ, ਬਾਹਰ ਦਾ ਪਹਿਰਾ ਕਰ ਰਹੇ ਹਾਂ।
ਠੀਕ ਹੈ ਜੀ। ਬਾਹਰ ਦਾ ਫਿਰ ਕਿਹੜੇ ਦੇਸ਼ ਵਾਲੇ ਚੱਲੇ ਆ ਜੀ?
ਕੈਨੇਡਾ ਦਾ ਹੀ ਹੈ ਜੀ,
ਹਾਂ ਠੀਕ ਹੈ, ਜਹਾਜ਼ ਚੜ੍ਹ ਕੇ ਆਉਗੇ ਹੁਣ ਜੀ। ਠੀਕ ਹੈ ਜੀ।
ਚੜ੍ਹਨਾ ਹੀ ਪੈਣਾ ਜਿਹੜਾ ਸਫਰ ਹੈ।
ਖਾਲਸਾ ਜੀ, ਫਿਰ ਮਈਆਂ ਦੋਵੇਂ ਸੂਈਆਂ ਸਵਾਈਆਂ ਹੀ ਆ ਜੀ?
ਹਾਂਜੀ, ਦੋਵੇਂ ਸੂਈਆਂ ਸੂਈਆਂ ਜੀ।
ਠੀਕ ਆ। ਖਾਲਸਾ ਜੀ, ਆ ਵੱਡੀ ਮਹੀਂ ਆ ਜਿਹੜੀ, ਫਿਰ ਇਹਦੀ ਕੀ ਡਿਟੇਲ ਆ ਜੀ?
ਇਹਨੂੰ ਹੋ ਗਏ ਜੀ ਸਤਾਈ ਅਠਾਈ ਦਿਨ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਆ ਹੁਣ ਇਸ ਟਾਈਮ ਜੀ?
ਤੇ ਦੁੱਧ ਇਸ ਟਾਈਮ ਇਹਦੇ ਥੱਲੇ ਹੈਗਾ ਜੀ ਅਠਾਰਾਂ ਲੀਟਰ।
ਅਠਾਰਾਂ ਲੀਟਰ ਐਨ ਤਿਆਰ ਆ ਜੀ।
ਪਿਛਲੇ ਸੂਏ ਇੱਕੀ ਬਾਈ ਲੀਟਰ ਦੁੱਧ ਇਹਨੇ ਦਿੱਤਾ, ਪਰ ਐਤਕੀ ਸਾਡੇ ਤੋਂ ਮੇਰੇ ਕੋਲ ਟਿਕ- ਰਿਹਾ ਨਹੀਂ ਗਿਆ ਜ਼ਿਆਦਾ, ਘਰ ਤੇ ਸੇਵਾ ਹੋਈ ਨਹੀਂ ਪੂਰੀ।
ਠੀਕ ਹੈ ਜੀ, ਮਤਲਬ ਵੀ ਥੋੜੀ ਜਿਹੀ ਸੇਵਾ ਦੀ ਸੰਭਾਲ ਵੱਲੋਂ ਟੁੱਟ ਗਈ।
ਹਾਂਜੀ, ਸੇਵਾ ਦੀ ਸੰਭਾਲ ਕਿ ਜਗ੍ਹਾ ਦਾ ਵੀ ਥੋੜਾ ਨਾ ਇੱਥੇ ਪੈਰਾ, ਕੱਚਾ ਥਾਂ ਹੈ ਨਹੀਂ।
ਹੂੰ, ਕੱਚਾ ਕੁੱਚਾ ਥਾਂ ਹੈ ਨਹੀਂ, ਹੈ ਨਾ ਜੀ?
ਇਹ
ਖਾਲਸਾ ਜੀ, ਮਗਰ ਇਹਦੇ ਜਾਨਵਰ ਫਿਰ ਕੱਟਾ ਕਿ ਕੱਟੀ ਜੀ?
ਕੱਟੀ ਹੈ ਜੀ, ਇਹ ਕੋਹੀਨੂਰ ਦੀ ਹੈ ਜੀ।
ਕੱਟੀ। ਠੀਕ। ਇਹ ਕਿਹੜੇ ਸੀਮਨ ਦੀ ਹੈ ਜੀ? ਕੋਹੇ ਨੂਰ ਦੀ। ਠੀਕ ਹੈ ਜੀ।
ਹਾਂਜੀ, ਕੋਈ ਨਹੀਂ।
ਤੇ ਮੈਂ ਆਪਦਾ ਰਿਕਾਰਡ ਕੋਈ ਹੈਗਾ ਮੈਂ ਇਹਦਾ ਟੀਕੇ ਦਾ ਕਿ ਨਹੀਂ ਜੀ?
ਮੈਂ ਦਾ ਰਿਕਾਰਡ ਹੈ ਜੀ, ਹਰਿਆਣੇ ਤੋਂ ਆਈ ਆਪਾਂ, ਮਤਲਬ ਹਰਿਆਣਾ ਲੈਣਾ।
ਅੱਛਾ, ਹਰਿਆਣੇ ਤੋਂ ਆਈਆਂ ਸੀਗੀਆਂ।
ਹਾਂਜੀ,
ਠੀਕ ਹੈ ਜੀ। ਤੇ ਪਿਛਲੇ ਸੂਏ ਕਿੰਨਾ ਦੁੱਧ ਚੋਇਆ ਫਿਰ ਆਪਾਂ ਖਾਲਸਾ ਜੀ?
ਇੱਕੀ ਬਾਈ ਕਿਲੋ ਦੁੱਧ ਹੈਗਾ ਸੀ ਪਿਛਲੇ ਸੂਏ, ਪਰ ਐਤਕੀ ਹੁਣ ਇੱਕ ਤਾਂ ਜ਼ਿਆਦੀ ਸਾਂਭ ਸੰਭਾਲ ਨਹੀਂ ਹੋਈ, ਘਰ ਨਹੀਂ ਰਿਹਾ ਜਾਂਦਾ, ਜਾਣਾ ਆਉਣਾ ਹਨਾ, ਤੇ
ਜੀ ਹਾਂ, ਮਤਲਬ ਫਿਰ ਉਧਰ ਕਾਗਜ਼ੀ ਕਾਰਵਾਈ ਵਾਲੇ ਪਾਸੇ ਭੱਜੇ ਫਿਰੇ ਹੋਣਗੇ ਨਾ।
ਬੀਬੀਆਂ ਹੀ ਸਾਂਭਦੀਆਂ ਜਿੰਨਾ ਕੁ ਸਾਂਭੀਆਂ ਜਾਂਦੀਆਂ।
ਠੀਕ ਹੈ ਖਾਲਸਾ ਜੀ। ਖਾਲਸਾ ਜੀ, ਫਿਰ ਕੀ ਰੇਟ ਕਰਾਂਗੇ ਆਪਾਂ ਇਹਦਾ ਜੀ?
ਇਹ ਆਪਾਂ ਫੋਨ ਤੇ ਕਰ ਲਵਾਂਗੇ।
ਠੀਕ ਹੈ ਜੀ। ਤੋਰ ਦਈਏ, ਕੱਢ ਦਈਏ ਬਾਹਰ ਨੂੰ ਮਾੜਾ ਜਿਹਾ ਜੀ?
ਹਾਂਜੀ, ਕੱਢ ਦੇ।
ਖੋਲ ਦਿਓ ਇਹਨੂੰ। ਲੈ ਮਿੱਤਰੋ, ਮੈਂ ਕਹਦੀ ਆ ਹਾਥੀ ਦਾ ਬੱਚਾ ਕਰਮਾਂ ਵਾਲੀ ਦਾ, ਬੜਾ ਵਜਨ ਵਜੂਦ ਆ, ਬਹੁਤ ਚੰਗੀ ਮੈਂ ਡਾਢੀ ਮੈਂ ਕਹਿ ਸਕਦੇ ਆ, ਕਿਉਂਕਿ ਇਹੋ ਜਿਹੀਆਂ ਮਈਆਂ ਟਿਕਾਣਾ ਕਿੱਥੇ ਆ ਮਈਆਂ ਦਾ ਯਾਰ, ਤੁਸੀਂ ਆਪ ਹੀ ਸਿਆਣੇ ਆ, ਦੇਖ ਰਹੇ ਆ। ਕਿਉਂਕਿ ਚੰਗੀ ਬਰੀਡ ਸੰਭਾਲ ਕਰਨ ਦੇ ਲਈ ਬਈ ਇਹੋ ਜਿਹੀ ਮੈਂ ਲੱਭਣ ਦੇ ਲਈ ਵਕਤ ਗਵਾਉਣਾ ਪੈਂਦਾ ਹੁੰਦਾ, ਤੇ ਪਰ ਇਹ ਮੈਂ ਤੁਹਾਨੂੰ ਹੁਣ ਲੱਭਣ ਨਹੀਂ ਦਿੰਦਾ। ਮੈਂ New Gill Farmer ਦੇ ਉੱਤੇ ਆ ਗਈ ਆ ਇਹ ਕਰਮਾਂ ਵਾਲੀ। ਦੇਖ ਸਕਦੇ ਆ ਤੁਸੀਂ ਬਰੀਕੀ ਬਰੂਕੀ। ਇਸ ਟਾਈਮ ਅਠਾਰਾਂ ਕਿਲੋ ਦੁੱਧ ਤਿਆਰ ਆ ਇਹਦੇ ਥੱਲੇ ਅਠਾਰਾਂ ਲੀਟਰ ਸੌਰੀ। ਤੇ ਕੰਡੇ ਵਾਲਾ ਪਹਿਲਾਂ ਜਿਹੜਾ ਸੀ ਵੀ ਮੰਨ ਲਓ ਥੋੜਾ ਬਹੁਤਾ ਸੰਭਾਲ ਦੇ ਵਿੱਚ ਦਿੱਕਤ ਆ ਗਈ, ਪਿਛਲੇ ਸੂਏ ਬਾਈ ਲੀਟਰ ਦੁੱਧ ਦਿੱਤਾ ਹੋਇਆ ਇਹਨੇ। ਬਹੁਤ ਚੰਗੀ ਆ ਜਿਹੜੀ ਮੈਂ ਅਡਰ ਦੀ ਕੁਆਲਿਟੀ ਬਿਹਤਰੀਨ ਆ ਸਾਰੀ, ਮੈਂ ਡਾਢੀ ਚੰਗੀ ਕਹਿ ਸਕਦੇ ਆ, ਕਿਉਂਕਿ ਲੇਵੇ ਵਾਲੇ ਪੱਖ ਤੋਂ, ਸਿੰਗਾਂ ਵਾਲੇ ਪੱਖ ਤੋਂ, ਬਨਾਵਟ ਵਾਲੇ ਪੱਖ ਤੋਂ, ਵੇਲ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ। ਫਿਰ ਮਗਰ ਬੱਚਾ ਵੀ ਵੇਖ ਲਓ ਵੀ ਤੁਸੀਂ ਉਸ ਸਾਹਣ ਦਾ ਜਿੰਦਾ ਮੰਨ ਲਓ ਵੀ ਜਿਹੜੇ ਸਾਹਣ ਦਾ ਅੱਜ ਕੱਲ ਚਰਚਾ ਪੂਰੀ ਆ, ਕੋਹੇਨੂਰ ਸਾਹਣ ਦੀ ਕੱਟੀ ਆ ਮਗਰ ਇਹਦੇ। ਇਹ ਸੀਗੀ ਇੱਕ ਨੰਬਰ ਤੇ ਮੈਂ। ਖਾਲਸਾ ਜੀ, ਦੋ ਨੰਬਰ ਤੇ ਮੈਂ ਜਿਹੜੀ
ਇਹ ਦੂਸਰੇ ਸੂਏ ਆ ਜੀ। ਇਹਦੇ ਥੱਲੇ, ਹਾਂਜੀ,
ਇਹ ਦੂਸਰੇ ਸੂਏ ਆ ਜੀ। ਇਹ ਕਿੰਨੇ ਦਿਨ ਹੋ ਗਏ ਸੂਏ ਨੂੰ ਇਹਨੂੰ?
ਇਹਨੂੰ ਹੋ ਗਿਆ ਜੀ ਬਾਈ ਕੁ ਦਿਨ ਲਗਭਗ।
ਬਾਈ ਦਿਨ ਜੀ।
ਹਾਂਜੀ।
ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਹੈਗਾ ਜੀ ਸਤਾਰਾਂ ਲੀਟਰ ਦੁੱਧ ਤੁਲਮ।
ਸਤਾਰਾਂ ਲੀਟਰ ਦੁੱਧ ਐਨ ਤਿਆਰ ਆ ਹੈ ਜੀ।
ਹਾਂਜੀ।
ਤੇ ਇਹਦੇ ਮਗਰ ਕੱਟਾ ਕਿ ਕੱਟੀ ਜੀ?
ਕੱਟੀ ਹੈ।
ਇਹਦੇ ਮਗਰ ਇਹਦੇ ਕਿਹੜੇ ਸੀਮਨ ਦੀ ਕੱਟੀ ਹੈ ਜੀ?
ਇਹਦੇ ਮਗਰ ਹੈਗੀ ਹੈ ਜੀ ਉਹਦੀ ਨਵਾਬ ਝੋਟੇ ਦੀ।
ਨਵਾਬ ਦੀ, ਠੀਕ ਹੈ ਜੀ।
ਹਾਂਜੀ।
ਖਾਲਸਾ ਜੀ, ਫਿਰ ਇਹ ਕਿੰਨੇ ਦੀ ਦੇ ਦਈਏ?
ਇਹ ਵੀ ਫੋਨ ਤੇ ਹੀ ਕਰਨਾ ਜੀ।
ਓਕੇ ਠੀਕ ਹੈ, ਕੱਢੋ ਬਾਹਰ ਤੋਰੇ ਮਾੜਾ ਜਿਹਾ। ਲੈ ਮਿੱਤਰੋ, ਰੇਟ ਤੁਹਾਡੇ ਨਾਲ ਫੋਨ ਤੇ ਤੈਅ ਹੋਊਗਾ, ਕਿਉਂਕਿ ਕਈ ਵਾਰੀ ਵਪਾਰੀ ਭਰਾ ਨੇ ਚੀਜ਼ ਖਰੀਦਣੀ ਹੁੰਦੀ ਆ ਤੇ ਫਿਰ ਉਹਦੇ ਵਿੱਚ ਬਾਈ ਬਹੁਤ, ਕਿਉਂਕਿ ਸਾਨੂੰ ਵਪਾਰੀ ਭਰਾ ਫੋਨ ਲਾ ਕੇ ਗੱਲ ਕਹਿੰਦੇ ਆ ਵੀ ਬਾਈ ਅਸੀਂ ਖਰੀਦ ਲੈਣੀ ਸੀ, ਮੁੱਲ ਕਰਾਇਆ, ਕਿਉਂਕਿ ਹਰ ਚੀਜ਼ ਦੇ ਵਿੱਚ ਬਾਈ ਸੱਜਣੋਂ ਓਹਲਾ ਹੋਣਾ ਲਾਜ਼ਮੀ ਹੁੰਦਾ। ਮੈਂ ਆਹ ਦੇਖੋ ਤੁਸੀਂ ਝੋਟੀ, ਦੂਜਾ ਸੂਆ, ਸਤਾਰਾਂ ਲੀਟਰ ਦੁੱਧ ਕੰਡੇ ਵਾਲਾ ਤਿਆਰ, ਭੁਲੇਖਾ ਪਾਉਂਦੀ ਆ ਸਰਸਵਤੀ ਡੈਰੀ ਵਾਲੇ ਫਾਰਮ ਨਾਲ ਦਾ। ਕਰਮ ਵਾਲੀਆਂ ਖੜੀਆਂ ਦੋਵੇਂ ਮਈਆਂ, ਬਰੀਕੀ ਬਰੂਕੀ ਮਈਆਂ ਦੇ ਵਿੱਚ ਆਰਡਰ ਦੀ ਕੁਆਲਿਟੀ ਵੱਲੋਂ ਫਿਰ ਯਾਰ ਕਹਿਣਾ ਕੋਈ ਟਿਕਾਣਾ ਨਹੀਂ ਮਈਆਂ ਦੋਵਾਂ ਦਾ ਬਈ ਮਿੱਤਰੋ।
ਠੀਕ ਹੈ।
ਕਰਮਾਂ ਵਾਲੀਆਂ ਦਾ ਲੇਵੇ ਵਾਲੇ ਪੱਖ ਤੋਂ ਬਰੀਕੀ ਬਹੁਤ ਚੰਗੀ ਆ। ਲੈ ਪੁੱਤ, ਨਜ਼ਦੀਕ ਕਰਕੇ ਲੇਵਾ ਲੂਵਾ ਮਈਆਂ ਦਾ ਰੂਹ ਦੇ ਨਾਲ ਦਿਖਾ ਦੀ ਕਿਰਾਂ ਦੀ, ਕੋਈ ਇਹ ਨਾ ਕਵੇ ਵੀ ਦੱਸਿਆ ਨੀ ਸਾਬਿਆ, ਲੇਵਾ ਨਹੀਂ ਦਿਖਾਇਆ ਮਈਆਂ ਨੂੰ। ਮਈਆਂ ਇੱਕ ਵਾਰੀ ਆ ਕੇ ਤੁਸੀਂ ਕੋਲੇ ਦੇਖ ਲਈਆਂ ਨਾ ਤੇ ਪੈਸੇ ਭਾਵੇਂ ਤੁਹਾਨੂੰ ਗੁਆਂਢੀਆਂ ਦੀ ਝੋਟੀ ਵੇਚ ਕੇ ਵੀ ਨਾ ਲਿਆਉਣੇ ਪੈਣ, ਤਾਂ ਵੀ ਲਿਆ ਕੇ ਤੁਸੀਂ ਖਰੀਦੋਗੇ ਇਹਨਾਂ ਨੂੰ, ਇਹ ਮੈਂ ਵਾਅਦੇ ਨਾਲ ਕਹਿ ਸਕਦਾ, ਕਿਉਂਕਿ ਜ਼ਬਰਦਸਤ ਮਈਆਂ ਦੋਵੇਂ।
ਬੰਨ੍ਹਦੇ ਅੰਦਰ ਹੀ ਬੰਨ੍ਹਦੇ ਹਾਂ।
ਗਾੜੀ ਪਛਾੜੀ ਦੀ ਮੈਂ ਪੂਰੀ ਚੰਗੀਆਂ ਦੋਵੇਂ, ਲੇਵੇ ਵਾਲੇ ਪੱਖ ਬੜੇ ਚੰਗੇ ਆ। ਉਹਦੇ ਮਗਰ ਨਵਾਬ ਦੀ ਕੱਟੀ ਆ ਜਿਹੜੀ ਦੋ ਨੰਬਰ ਤੇ ਮੈਂ ਵਿਖਾਈ ਆ, ਇਹਦੇ ਮਗਰ ਜਿਹੜੀ ਕੱਟੀ ਆ ਕੋਹੀਨੂਰ ਦੀ ਆ। ਫਿਰ ਬਾਈ ਦੋਵੇਂ ਮਈਆਂ ਦੇ ਮਗਰ ਦੋਵੇਂ ਜਾਨਵਰ ਵੀ ਪੂਰੇ ਟਿਕਾਣੇ ਦੇ, ਕਿਉਂਕਿ ਚੰਗੀਆਂ ਕੱਟੀਆਂ ਚੰਗੀਆਂ ਮਾਵਾਂ ਮਾਵਾਂ ਦੇ ਮਗਰ ਦੋ ਤੋਂ ਚਾਰ ਹੋਣੀਆਂ। ਬਾਈ ਇਹ ਕੱਟੀ ਦੀ ਕਿੰਨੀ ਉਮਰ ਆ ਜੀ?
ਉਹ ਝੋਟ ਇਹ ਹੈਗੀ ਹੈ ਜੀ ਸਾਢੇ ਕੁ ਪੰਜ ਮਹੀਨੇ ਦੀ।
ਸਾਢੇ ਪੰਜ ਮਹੀਨਿਆਂ ਦੀ।
ਹਾਂਜੀ।
ਇਹ ਕਿਹੜੇ ਸੀਮਨ ਦੀ ਆ ਜੀ?
ਇਹ ਨਵਾਬ ਝੋਟੇ ਦੀ।
ਨਵਾਬ ਦੀ ਇਹ ਵੀ, ਠੀਕ ਹੈ ਜੀ। ਤੇ
ਇਹਦੀ ਮਾਂ ਉੱਨੀ ਕਿਲੋ ਦੁੱਧ ਦਿੰਦੀ ਤੇ ਪਰ ਉਹ ਚੜ੍ਹਾਈ ਕਰ ਗਈ, ਬੱਤੀ ਲੱਗ ਗਈ ਉਹਨੂੰ।
ਠੀਕ ਹੈ ਜੀ। ਤੇ ਮਾਂ ਫਿਰ ਇਹਦੀ ਅੱਛਾ ਬਿਜਲੀ ਲਾ ਕੇ ਚੜਾਈ ਕਰ ਗਈ, ਠੀਕ ਹੈ ਜੀ।
ਹਾਂਜੀ
ਤੇ ਖਾਲਸਾ ਜੀ, ਫਿਰ ਇਹਦਾ ਰੇਟ ਤਾਂ ਦੱਸ ਦਈਏ, ਇਹਦਾ ਦੱਸ ਦਈਏ ਰੇਟ।
ਹਾਂਜੀ, ਸਾਰਾ ਇਕੱਠਾ ਹੀ ਕਰ ਲਾਂਗੇ ਹੁਣ।
ਚਲੋ ਠੀਕ ਹੈ ਜੀ, ਤੋਰ ਦਿਓ ਮਾੜੀ ਜੀ, ਇਹਨੂੰ ਵੀ ਖੋਲ ਦਿਓ।
ਇਹ ਮੈਨੂੰ ਤੋਰੇਗੀ।
ਸਾਢੇ ਪੰਜ ਮਹੀਨੇ ਉਮਰ ਆ ਕੱਟੀ ਦੀ, ਵੇਖ ਲਓ ਮਿੱਤਰੋ, ਸਾਡੀਆਂ ਕੱਟੀਆਂ ਏਡੀਆਂ ਏਡੀਆਂ ਡੇਢ ਡੇਢ ਸਾਲ ਦੀਆਂ, ਜਾ ਕੇ ਵੀ ਵੇਖ ਲਿਓ ਭਰਾਵੋ, ਆਹ ਵੇਖ ਸਕਦੇ ਆ। ਠੀਕ, ਝੋਲੀ ਝਾਲੀ ਦੀ ਬਹੁਤ ਚੰਗੀ, ਨਵਾਬ ਦੇ ਸੀਮਨ ਦੀ ਆ।
ਅੰਦਰ ਹੀ ਬੰਨ੍ਹਦੇ ਇਹਨੂੰ।
ਤੇ ਇਹਦਾ ਰੇਟ ਵੀ ਖਾਲਸਾ ਜੀ, ਬਸ ਕੋਈ ਨਹੀਂ, ਜਾ ਲੈਣ ਦੇ ਅੰਦਰ ਹੀ ਜੀ, ਆ ਜਾਓ। ਇਹਦਾ ਰੇਟ ਖਾਲਸਾ ਜੀ ਜਿਹੜਾ ਫੋਨ ਤੇ ਕਰਨਗੇ। ਖਾਲਸਾ ਜੀ, ਨੰਬਰ ਦੇ ਦਈਏ ਇੱਕ ਵਾਰੀ ਆਪਣਾ।
ਹਾਂਜੀ, ਨੰਬਰ ਦੇ ਦਈਏ।
ਹਾਂਜੀ,
ਅਠਾਨਵੇਂ ਸੱਤ ਸੌ ਅਠਾਹਠ
ਅਠਾਨਵੇਂ ਸੱਤ ਸੌ ਅਠਾਹਠ ਵੀਹ ਜ਼ੀਰੋ ਪੱਚੀ, ਅਠਾਨਵੇਂ ਸੱਤ ਸੌ ਅਠਾਹਠ ਵੀਹ ਜ਼ੀਰੋ ਪੱਚੀ।
ਵੀਹ ਜ਼ੀਰੋ ਪੱਚੀ ਪੱਚੀ ਵੀਹ ਜ਼ੀਰੋ ਪੱਚੀ। ਹਾਂਜੀ।
ਲੈ ਮਿੱਤਰੋ, ਇਹ ਸੀਗੇ ਜਾਨਵਰ ਬਾਈ ਉਹਨਾਂ ਦੇ ਦਿਖਾਤੇ ਪਿੰਡ ਕੀਮੇ ਵਾਲਾ ਦੇ ਵਿੱਚੋਂ, ਤੇ ਨਾਲੇ ਬਾਈ ਇਸ ਇਲਾਕੇ ਨੂੰ, ਇਸ ਨਗਰ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ ਵਾ ਜਿਨ੍ਹਾਂ ਨੇ ਇੱਕ ਸਿੱਖੀ ਦੀ ਲੱਜ ਰੱਖੀ ਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾਇਆ ਵਾ। ਜਿਉਂਦੇ ਰਹੋ, ਮੇਰਾ ਤੁਹਾਡਾ ਬਹੁਤ ਬਹੁਤ ਤੁਹਾਡੇ ਅੱਗੇ ਸਿਰ ਝੁਕਦਾ ਰਹੂਗਾ ਜਿਨ੍ਹਾਂ ਨੇ ਸਿੱਖੀ ਦੀ ਲੱਜ ਰੱਖੀ ਆ। ਜਿਉਂਦੇ ਰਹੋ, ਸ਼ੁਕਰੀਆ।